ਆਖਰੀ ਵਕਤ ਰਹਿੰਦੇ ਪਤੀ-ਪਤਨੀ ਨੂੰ ਇੱਕ ਦੂਜੇ ਤੋਂ ਮਾਫ਼ੀ ਮੰਗ ਲੈਣੀ ਚਾਹੀਦੀ ਹੈ, ਕਿਤੇ ਅਜਿਹਾ ਨਾ ਹੋਵੇ ਕਿ ਬਾਅਦ ਵਿੱਚ ਪਛਤਾਵਾ ਕਰਨਾ ਪਵੇ। ਸਿਮਰਨ ਸਵੇਰ ਤੋਂ ਆਪਣੇ ਕੰਮ ਵਿੱਚ ਬਹੁਤ ਵਿਅਸਤ ਸੀ। ਬਹੁਤ ਥੱਕ ਕੇ ਹੁਣੇ ਬੈਠੀ ਸੀ ਕਿ ਇੰਨੇ ਨੂੰ ਅਮਰ ਆ ਗਿਆ। ਸਿਮਰਨ ਦੇ ਬਾਲ ਖਿਲਰੇ ਹੋਏ ਸੀ, ਕੱਪੜੇ ਵੀ ਥੋੜ੍ਹੇ ਜਿਹੇ ਮੈਲੇ ਹੋ ਗਏ ਸੀ। ਸਿਮਰਨ ਨੂੰ ਇਸ ਹਾਲ ਵਿੱਚ ਦੇਖ ਕੇ ਅਮਰ ਉਸ 'ਤੇ ਗੁੱਸਾ ਹੋ ਕੇ ਝਿੜਕਣ ਲੱਗਾ। "ਹੁਣ ਤੂੰ ਪਹਿਲਾਂ ਵਰਗੀ ਬਿਲਕੁਲ ਨਹੀਂ ਰਹੀ, ਬਹੁਤ ਬਦਲ ਗਈ ਹੈਂ। ਪਹਿਲਾਂ ਜਦੋਂ ਮੈਂ ਘਰ ਆਉਂਦਾ ਸੀ, ਤੂੰ ਹੱਸ ਕੇ ਮੇਰਾ ਸਵਾਗਤ ਕਰਦੀ ਸੀ। ਮੇਰੇ ਲਈ ਸਜਣਾ ਸੰਵਰਨਾ ਤਾਂ ਤੂੰ ਬਿਲਕੁਲ ਹੀ ਭੁੱਲ ਗਈ ਹੈਂ। ਸਾਰਾ ਮੂਡ ਖ਼ਰਾਬ ਕਰ ਦਿੱਤਾ।" ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੇ ਦਿਨ ਸਿਮਰਨ ਨੇ ਕਿਸੇ ਤਰ੍ਹਾਂ ਆਪਣੇ ਘਰ ਦਾ ਕੰਮ ਜਲਦੀ ਖ਼ਤਮ ਕਰ ਲਿਆ ਅਤੇ ਫਿਰ ਅਮਰ ਦੀ ਪਸੰਦ ਦਾ ਖਾਣਾ ਬਣਾਇਆ ਅਤੇ ਉਸ ਲਈ ਤਿਆਰ ਹੋ ਕੇ ਉਸ ਦੀ ਉਡੀਕ ਕਰਨ ਲੱਗੀ। ਘਰ ਦੇ ਸਾਰੇ ਮੈਂਬਰ ਤਾਂ ਖਾਣਾ ਖਾ ਕੇ ਸੌ ਚੁੱਕੇ ਸੀ, ਪਰ ਸਿਮਰਨ ਨੇ ਹਜੇ ਤੱਕ ਕੁਝ ਨਹੀਂ ਸੀ ਖਾਧਾ ਅਤੇ ਉਹ ਬੜੀ ਬੇਸਬਰੀ ਨਾਲ ਅਮਰ ਦੀ ਉਡੀਕ ਕਰ ਰਹੀ ਸੀ। ਉਸ ਦਿਨ ਅਮਰ ਨੂੰ ਦਫ਼ਤਰ ਤੋਂ ਘਰ ਆਉਣ ਵਿੱਚ ਬਹੁਤ ਦੇਰ ਹੋ ਗਈ ਸੀ। ਦਰਵਾਜ਼ੇ ਦੀ ਘੰਟੀ ਵੱਜੀ। ਸਿਮਰਨ ਨੇ ਆਪਣੇ ਆਪ ਨੂੰ ਠੀਕ ਕੀਤਾ ਅਤੇ ਦਰਵਾਜ਼ਾ ਖੋਲ੍ਹਿਆ। ਅਮਰ ਅੰਦਰ ਆਉਂਦਿਆਂ ਹੀ ਤੁਰੰਤ ਆਪਣੇ ਕਮਰੇ ਵਿੱਚ ਚੱਲ ਗਿਆ। ਨਾ ਹੀ ਉਸਨੇ ਸਿਮਰਨ ਵੱਲ ਦੇਖਿਆ ਅਤੇ ਨਾ ਹੀ ਉਸ ਨਾਲ ਕੋਈ ਗੱਲ ਕੀਤੀ। ਸਿਮਰਨ ਉਦਾਸ ਹੋ ਗਈ, ਪਰ ਸੋਚਣ ਲੱਗੀ ਕਿ ਸ਼ਾਇਦ ਅਮਰ ਨੂੰ ਅੱਜ ਦਫ਼ਤਰ ਵਿੱਚ ਬਹੁਤ ਕੰਮ ਹੋਵੇਗਾ ਅਤੇ ਉਹ ਹਜੇ ਵੀ ਉਸੇ ਕੰਮ ਬਾਰੇ ਸੋਚ ਰਿਹਾ ਹੋਵੇਗਾ, ਇਸ ਕਰਕੇ ਉਸਨੇ ਮੇਰੇ ਵੱਲ ਦੇਖਿਆ ਹੀ ਨਹੀਂ। ਹੁਣ ਖਾਣਾ ਖਾਣ ਆਵੇਗਾ ਤਾਂ ਜ਼ਰੂਰ ਦੇਖੇਗਾ। ਇਹ ਸਭ ਸੋਚਦੇ ਹੋਏ ਉਹ ਰਸੋਈ ਵਿੱਚ ਚੱਲ ਗਈ ਤਾਂ ਜੋ ਖਾਣਾ ਗਰਮ ਕਰ ਸਕੇ। ਥੋੜ੍ਹੀ ਦੇਰ ਬਾਅਦ ਸਾਰਾ ਖਾਣਾ ਲੈ ਕੇ ਮੇਜ਼ 'ਤੇ ਸਜਾ ਦਿੱਤਾ ਅਤੇ ਅਮਰ ਦੀ ਉਡੀਕ ਕਰਨ ਲੱਗੀ। ਪਰ ਜਦੋਂ ਦੇਰ ਤੱਕ ਅਮਰ ਨਾ ਆਇਆ ਤਾਂ ਸਿਮਰਨ ਉਸ ਨੂੰ ਦੇਖਣ ਲਈ ਕਮਰੇ ਵਿੱਚ ਚੱਲ ਗਈ। ਉਸਨੇ ਦੇਖਿਆ ਕਿ ਅਮਰ ਤਾਂ ਸੌ ਗਿਆ ਹੈ। ਇਹ ਸਭ ਦੇਖ ਕੇ ਸਿਮਰਨ ਨੂੰ ਬਹੁਤ ਦੁੱਖ ਹੋਇਆ। ਉਸਨੇ ਸਾਰਾ ਖਾਣਾ ਸਮੇਟ ਕੇ ਰਸੋਈ ਵਿੱਚ ਰੱਖ ਦਿੱਤਾ ਅਤੇ ਖੁਦ ਵੀ ਕਮਰੇ ਵਿੱਚ ਆ ਗਈ। ਬਿਸਤਰ 'ਤੇ ਲੇਟਦਿਆਂ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਨਿਕਲਣ ਲੱਗੇ। ਅਮਰ ਨੇ ਇੱਕ ਨਜ਼ਰ ਉੱਠ ਕੇ ਵੀ ਨਹੀਂ ਉਸ ਨੂੰ ਦੇਖਿਆ ਸੀ ਅਤੇ ਨਾ ਹੀ ਉਸ ਦੇ ਹੱਥਾਂ ਦਾ ਬਣਿਆ ਖਾਣਾ ਖਾਧਾ। ਹਮੇਸ਼ਾ ਅਮਰ ਉਸ ਨਾਲ ਇਹੀ ਸ਼ਿਕਾਇਤ ਕਰਦਾ ਹੈ ਕਿ ਉਹ ਪਹਿਲਾਂ ਵਰਗੀ ਨਹੀਂ ਰਹੀ। ਉਸਨੇ ਬੜੇ ਚਾਅ ਨਾਲ ਅਮਰ ਲਈ ਖਾਣਾ ਬਣਾਇਆ ਸੀ ਅਤੇ ਅਮਰ ਦੀ ਉਡੀਕ ਕਰਦੇ-ਕਰਦੇ ਉਸਨੇ ਵੀ ਕੁਝ ਨਹੀਂ ਸੀ ਖਾਧਾ। ਅੱਜ ਇੱਕ ਖਾਸ ਦਿਨ ਸੀ ਜਿਸ ਨੂੰ ਅਮਰ ਭੁੱਲ ਗਿਆ ਸੀ। ਅੱਜ ਅਮਰ ਦੀ ਇਸ ਹਰਕਤ ਨੇ ਸਿਮਰਨ ਦੇ ਦਿਲ ਨੂੰ ਬਹੁਤ ਦੁੱਖ ਪਹੁੰਚਾਇਆ ਸੀ। ਭੁੱਖ ਕਾਰਨ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਲੇਟਦਿਆਂ ਹੀ ਖ਼ਿਆਲਾਂ ਵਿੱਚ ਖੋ ਗਈ। ਅੱਜ ਉਹਨਾਂ ਦੇ ਵਿਆਹ ਦੇ 10 ਸਾਲ ਪੂਰੇ ਹੋ ਚੁੱਕੇ ਸੀ, ਇਸ ਲਈ ਅੱਜ ਉਹ ਆਪਣੇ ਅਤੇ ਆਪਣੇ ਪਤੀ ਵਿਚਕਾਰ ਸਾਰੇ ਮਨ-ਮੁਟਾਵ ਦੂਰ ਕਰਨਾ ਚਾਹੁੰਦੀ ਸੀ।
ਪਹਿਲਾਂ-ਪਹਿਲਾਂ ਸਿਮਰਨ ਅਮਰ ਦਾ ਬਹੁਤ ਖਿਆਲ ਰੱਖਦਾ ਸੀ। ਉਸ ਲਈ ਛੋਟੇ-ਛੋਟੇ ਸਰਪ੍ਰਾਈਜ਼ ਗਿਫਟ ਵੀ ਲਿਆਉਂਦਾ ਸੀ। ਉਸਦੀ ਅਤੇ ਉਸਦੇ ਹੱਥਾਂ ਦੇ ਬਣੇ ਖਾਣੇ ਦੀ ਤਾਰੀਫ਼ ਵੀ ਕਰਦਾ ਸੀ ਅਤੇ ਉਸਨੂੰ ਬਹੁਤ ਪਿਆਰ ਕਰਦਾ ਸੀ। ਪਰ ਹੌਲੀ-ਹੌਲੀ ਪਿਆਰ ਦੀ ਥਾਂ ਕੜਵਾਹਟ ਨੇ ਲੈ ਲਈ ਅਤੇ ਹੁਣ ਤਾਂ ਹਰ ਛੋਟੀ-ਛੋਟੀ ਗੱਲ ਤੇ ਦੋਵੇਂ ਲੜਨ ਲੱਗ ਪੈਂਦੇ ਸੀ। ਉਹ ਦੋਵੇਂ ਜੋ ਪਹਿਲਾਂ ਇੱਕ ਦੂਜੇ ਦੀ ਜਾਨ ਸੀ, ਅੱਜ ਇੱਕ ਦੂਜੇ ਨਾਲ ਅਜਨਬੀਆਂ ਵਾਂਗ ਵਿਵਹਾਰ ਕਰਦੇ ਹਨ। ਸਿਮਰਨ ਨੇ ਫੈਸਲਾ ਕੀਤਾ ਕਿ ਹੁਣ ਉਹ ਅਮਰ ਨਾਲ ਉਦੋਂ ਤੱਕ ਗੱਲ ਨਹੀਂ ਕਰੇਗੀ, ਜਦੋਂ ਤੱਕ ਉਹ ਉਸ ਤੋਂ ਮਾਫ਼ੀ ਨਹੀਂ ਮੰਗਦਾ। ਅਗਲੀ ਸਵੇਰ ਸਿਮਰਨ ਨੇ ਹਮੇਸ਼ਾ ਵਾਂਗ ਅਮਰ ਲਈ ਟਿਫਨ ਤਿਆਰ ਕੀਤਾ ਅਤੇ ਉਸ ਦਾ ਸਾਰਾ ਜ਼ਰੂਰੀ ਸਮਾਨ ਜਿਵੇਂ ਉਸਦੀ ਘੜੀ, ਪਰਸ, ਕੱਪੜੇ ਸਭ ਕੁਝ ਕੱਢ ਕੇ ਬਿਸਤਰੇ ਤੇ ਰੱਖ ਦਿੱਤੇ ਤਾਂ ਜੋ ਅਮਰ ਉਸਨੂੰ ਕਿਸੇ ਚੀਜ਼ ਲਈ ਨਾ ਬੁਲਾਵੇ। ਪਰ ਇਹ ਸਭ ਬੇਫ਼ਿਕਰ ਅਮਰ ਨੇ ਇਸ ਗੱਲ ਤੇ ਧਿਆਨ ਹੀ ਨਹੀਂ ਸੀ ਦਿੱਤਾ ਕਿ ਸਿਮਰਨ ਉਸ ਨਾਲ ਨਾਰਾਜ਼ ਹੈ। ਕੁਝ ਦਿਨ ਇੰਝ ਹੀ ਚੱਲਦਾ ਰਿਹਾ। ਸਿਮਰਨ ਸਵੇਰੇ ਅਮਰ ਦੇ ਜਾਣ ਤੋਂ ਪਹਿਲਾਂ ਹੀ ਜਾਗ ਜਾਂਦੀ। ਅਮਰ ਦੇ ਬੁਲਾਉਣ ਤੋਂ ਪਹਿਲਾਂ ਹੀ ਉਸ ਦੀਆਂ ਸਾਰੀਆਂ ਚੀਜ਼ਾਂ ਕੱਢ ਕੇ ਰੱਖ ਦਿੰਦੀ। ਆਵਾਜ਼ ਦੇਣ ਤੋਂ ਪਹਿਲਾਂ ਹੀ ਉਸ ਲਈ ਨਾਸ਼ਤਾ ਅਤੇ ਖਾਣਾ ਲੈ ਆਉਂਦੀ ਅਤੇ ਰਾਤ ਨੂੰ ਜਦੋਂ ਅਮਰ ਸੌ ਜਾਂਦਾ ਤਾਂ ਉਹ ਕਮਰੇ ਵਿੱਚ ਫਿਰ ਜਾਂਦੀ। ਇੱਕ ਦਿਨ ਅਮਰ ਸੋਚਣ ਲੱਗਾ ਕਿ ਕੁਝ ਦਿਨਾਂ ਤੋਂ ਸਿਮਰਨ ਦਾ ਵਿਵਹਾਰ ਕੁਝ ਬਦਲਿਆ ਜਿਹਾ ਲੱਗ ਰਿਹਾ ਹੈ ਅਤੇ ਉਹ ਕੁਝ ਦਿਨਾਂ ਤੋਂ ਉਸ ਨਾਲ ਗੱਲ ਵੀ ਨਹੀਂ ਕਰ ਰਹੀ। ਰਾਤ ਨੂੰ ਜਦੋਂ ਤੱਕ ਸਿਮਰਨ ਕਮਰੇ ਵਿੱਚ ਨਹੀਂ ਆਈ, ਉਹ ਜਾਗਦਾ ਰਿਹਾ। ਜਿਵੇਂ ਹੀ ਸਿਮਰਨ ਕਮਰੇ ਵਿੱਚ ਆਈ, ਅਮਰ ਨੇ ਉਸ ਤੋਂ ਬਹੁਤ ਸਾਰੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ, ਪਰ ਸਿਮਰਨ ਨੇ ਉਸ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ। ਜਦੋਂ ਅਮਰ ਨੇ ਇਹ ਦੇਖਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਅਮਰ ਨੂੰ ਗੁੱਸੇ ਵਿੱਚ ਦੇਖ ਕੇ ਸਿਮਰਨ ਦੇ ਵੀ ਸਬਰ ਦਾ ਬੰਨ੍ਹ ਟੁੱਟ ਗਿਆ। ਉਸਨੇ ਵੀ ਅਮਰ ਦੇ ਗੁੱਸੇ ਦਾ ਜਵਾਬ ਗੁੱਸੇ ਨਾਲ ਹੀ ਦਿੰਦੇ ਹੋਏ ਕਿਹਾ, "ਤੁਸੀਂ ਹਮੇਸ਼ਾ ਮੇਰੇ ਨਾਲ ਸ਼ਿਕਾਇਤਾਂ ਕਰਦੇ ਰਹਿੰਦੇ ਹੋ। ਜ਼ਰਾ-ਜ਼ਰਾ ਜਿਹੀਆਂ ਗੱਲਾਂ ਤੇ ਮੇਰੇ ਨਾਲ ਲੜਨ ਲੱਗ ਜਾਂਦੇ ਹੋ। ਤੁਹਾਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਤੁਸੀਂ ਸਹੀ ਹੋ ਅਤੇ ਮੈਂ ਗਲਤ। ਕੀ ਕਦੇ ਤੁਸੀਂ ਮੇਰਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਜਾਂ ਮੇਰੇ ਦਿਲ ਦੀ ਗੱਲ ਸਮਝਣ ਦੀ ਕੋਸ਼ਿਸ਼ ਕੀਤੀ? ਨਹੀਂ, ਤੁਸੀਂ ਮੈਨੂੰ ਕਹਿੰਦੇ ਹੋ ਕਿ ਮੈਂ ਤੇਰੇ ਲਈ ਹਾਂ। ਕੁਝ ਸਮਾਂ ਪਹਿਲਾਂ ਮੈਂ ਤੁਹਾਡੇ ਲਈ ਬੜੇ ਚਾਅ ਨਾਲ ਖਾਣਾ ਬਣਾਇਆ ਸੀ ਅਤੇ ਸਿਰਫ਼ ਤੁਹਾਡੇ ਲਈ ਸਜ-ਸੰਵਰ ਕੇ ਤੁਹਾਡੀ ਉਡੀਕ ਕਰਦੀ ਰਹੀ, ਪਰ ਤੁਸੀਂ ਨਾ ਮੇਰੇ ਵੱਲ ਦੇਖਿਆ ਅਤੇ ਨਾ ਹੀ ਖਾਣਾ ਖਾਧਾ ਅਤੇ ਉਸ ਦਿਨ ਸਾਡੇ ਵਿਆਹ ਦੀ ਸਾਲਗਿਰਾ ਸੀ। ਉਸ ਦਿਨ ਤੁਹਾਡੇ ਕਾਰਨ ਮੈਂ ਵੀ ਖਾਣਾ ਨਹੀਂ ਸੀ ਖਾਧਾ ਅਤੇ ਤੁਹਾਡੇ ਨਾਲ ਨਾਰਾਜ਼ ਹੋ ਕੇ ਸੌ ਗਈ। ਪਰ ਤੁਹਾਨੂੰ ਇਸ ਨਾਲ ਕੀ ਫ਼ਰਕ ਪੈਂਦਾ ਹੈ? ਤੁਸੀਂ ਤਾਂ ਇਹ ਸੋਚਿਆ ਵੀ ਨਹੀਂ ਕਿ ਕਿੰਨੇ ਦਿਨਾਂ ਤੋਂ ਮੈਂ ਤੁਹਾਡੇ ਨਾਲ ਗੱਲ ਤੱਕ ਨਹੀਂ ਕਰ ਰਹੀ। ਸ਼ਾਇਦ ਮੈਂ ਤੁਹਾਡੇ ਨਾਲ ਨਾਰਾਜ਼ ਸੀ ਅਤੇ ਨਾ ਹੀ ਤੁਸੀਂ ਮੇਰੇ ਤੋਂ ਉਸ ਰਾਤ ਲਈ ਮਾਫ਼ੀ ਮੰਗੀ।" ਇੰਨਾ ਕਹਿ ਕੇ ਉਹ ਸੌ ਗਈ।
ਸਿਮਰਨ ਦੀਆਂ ਗੱਲਾਂ ਸੁਣ ਕੇ ਅਮਰ ਤਾਂ ਸਮਝ ਗਿਆ ਸੀ ਕਿ ਉਸ ਤੋਂ ਗਲਤੀ ਹੋਈ ਹੈ, ਪਰ ਉਹ ਆਕੜ ਵਿੱਚ ਆ ਕੇ ਆਪਣੀ ਗਲਤੀ ਸਵੀਕਾਰ ਨਹੀਂ ਕਰਨਾ ਚਾਹੁੰਦਾ ਸੀ। ਆਪਣੀ ਗਲਤੀ ਮੰਨਣ ਦੀ ਬਜਾਏ ਉਹ ਸਫਾਈ ਦਿੰਦੇ ਹੋਏ ਕਹਿਣ ਲੱਗਾ, "ਉਸ ਦਿਨ ਅਸੀਂ ਸਾਰੇ ਦਫ਼ਤਰ ਦੇ ਦੋਸਤਾਂ ਨੇ ਬਾਹਰ ਖਾਣਾ ਖਾਣ ਦਾ ਪਲੈਨ ਬਣਾਇਆ ਸੀ ਅਤੇ ਮੈਂ ਤੈਨੂੰ ਦੱਸਣਾ ਭੁੱਲ ਗਿਆ। ਤੂੰ ਜਾਣਦੀ ਹੈਂ ਮੈਂ ਸਾਲਗਿਰਾ ਵਰਗੀਆਂ ਚੀਜ਼ਾਂ ਨੂੰ ਨਹੀਂ ਮੰਨਦਾ ਅਤੇ ਵੈਸੇ ਵੀ ਉਸੇ ਦਿਨ ਮੈਂ ਬਹੁਤ ਥੱਕ ਗਿਆ ਸੀ। ਤੇਰੇ ਨਾਲ ਗੱਲ ਕਰਨ ਦੀ ਵੀ ਤਾਕਤ ਨਹੀਂ ਸੀ ਬਚੀ, ਇਸ ਲਈ ਜਲਦੀ ਨਾਲ ਕਮਰੇ ਵਿੱਚ ਜਾ ਕੇ ਸੌਂ ਗਿਆ। ਇੰਨੀ ਛੋਟੀ ਜਿਹੀ ਗੱਲ 'ਤੇ ਤੈਨੂੰ ਨਾਰਾਜ਼ ਹੋਣ ਦੀ ਕੀ ਲੋੜ ਸੀ?" ਇਹ ਕਹਿ ਕੇ ਉਹ ਸੌਂ ਗਿਆ। ਸਿਮਰਨ ਚਾਦਰ ਦੇ ਅੰਦਰ ਉਸ ਦੀਆਂ ਗੱਲਾਂ ਸੁਣ ਰਹੀ ਸੀ। ਉਹ ਬਹੁਤ ਉਦਾਸ ਹੋਈ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਅਗਲੇ ਦਿਨ ਵੀ ਸਿਮਰਨ ਨੇ ਅਮਰ ਦੀਆਂ ਸਾਰੀਆਂ ਚੀਜ਼ਾਂ ਕੱਢ ਕੇ ਬਿਸਤਰੇ 'ਤੇ ਰੱਖ ਦਿੱਤੀਆਂ, ਪਰ ਉਸ ਨਾਲ ਕੋਈ ਗੱਲ ਨਹੀਂ ਕੀਤੀ। ਉੱਧਰ ਅਮਰ ਸਮਝ ਗਿਆ ਸੀ ਕਿ ਉਸ ਤੋਂ ਗਲਤੀ ਹੋਈ ਹੈ, ਇਸ ਲਈ ਸ਼ਾਮ ਨੂੰ ਆਉਂਦੇ ਸਮੇਂ ਉਹ ਸਿਮਰਨ ਲਈ ਕੋਈ ਸਰਪ੍ਰਾਈਜ਼ ਗਿਫਟ ਲੈ ਆਵੇਗਾ ਅਤੇ ਉਸ ਨੂੰ ਮਨਾ ਲਵੇਗਾ। ਦਫ਼ਤਰ ਦਾ ਕੰਮ ਜਲਦੀ ਖ਼ਤਮ ਕਰਕੇ ਉਹ ਘਰ ਲਈ ਨਿਕਲ ਗਿਆ। ਦਰਵਾਜ਼ੇ ਦੀ ਘੰਟੀ ਵੱਜੀ ਅਤੇ ਸਿਮਰਨ ਨੇ ਦਰਵਾਜ਼ਾ ਖੋਲ੍ਹਿਆ। ਦੇਖਿਆ ਤਾਂ ਅਮਰ ਦੇ ਹੱਥ ਵਿੱਚ ਫੁੱਲਾਂ ਦਾ ਗੁਲਦਸਤਾ ਸੀ ਅਤੇ ਦੂਜੇ ਹੱਥ ਵਿੱਚ ਗਿਫਟ ਸੀ ਅਤੇ ਉਸ ਦੇ ਚਿਹਰੇ 'ਤੇ ਮੁਸਕਾਨ ਸੀ। ਉਸਨੇ ਸਿਮਰਨ ਨੂੰ ਕਿਹਾ, "ਸਿਮਰਨ, ਮੈਂ ਤੈਨੂੰ ਇੰਝ ਉਦਾਸ ਨਹੀਂ ਦੇਖ ਸਕਦਾ। ਮੈਂ ਜਾਣਦਾ ਹਾਂ ਮੈਂ ਤੇਰਾ ਬਹੁਤ ਦਿਲ ਦੁਖਾਇਆ ਹੈ। ਜਦੋਂ ਤੂੰ ਮੇਰੇ ਨਾਲ ਰੁੱਸ ਜਾਂਦੀ ਹੈਂ ਤਾਂ ਅਜਿਹਾ ਲੱਗਦਾ ਹੈ ਜਿਵੇਂ ਸਾਰੀ ਦੁਨੀਆ ਮੇਰੇ ਨਾਲ ਰੁੱਸ ਗਈ ਹੋਵੇ। ਪਲੀਜ਼ ਮੈਨੂੰ ਮਾਫ਼ ਕਰ ਦੇ।" ਇਹ ਕਹਿੰਦੇ ਹੋਏ ਉਸਨੇ ਸਿਮਰਨ ਨੂੰ ਫੁੱਲਾਂ ਦਾ ਗੁਲਦਸਤਾ ਅਤੇ ਗਿਫਟ ਦੇਣ ਲੱਗਾ, ਪਰ ਸਿਮਰਨ ਇੰਨੀ ਜਲਦੀ ਕਿੱਥੇ ਮੰਨਣ ਵਾਲੀ ਸੀ। ਉਸਨੇ ਗੁੱਸੇ ਵਿੱਚ ਫੁੱਲਾਂ ਦਾ ਗੁਲਦਸਤਾ ਅਤੇ ਗਿਫਟ ਲੈ ਕੇ ਮੇਜ਼ 'ਤੇ ਰੱਖ ਦਿੱਤੇ ਅਤੇ ਕਿਹਾ, "ਤੁਸੀਂ ਚਾਹੇ ਜਿੰਨੀਆਂ ਵੀ ਕੋਸ਼ਿਸ਼ਾਂ ਕਰ ਲਵੋ, ਇਸ ਵਾਰ ਤੁਸੀਂ ਮੇਰਾ ਦਿਲ ਬਹੁਤ ਦੁਖਾਇਆ ਹੈ, ਤੁਹਾਨੂੰ ਮਾਫ਼ੀ ਨਹੀਂ ਮਿਲੇਗੀ।" ਹਜੇ ਉਹ ਕੁਝ ਨਹੀਂ ਸੀ ਬੋਲੀ ਕਿ ਇੰਨੇ ਨੂੰ ਉਸ ਦਾ ਮੋਬਾਈਲ ਵੱਜਿਆ। ਉਸ ਦਾ ਮੋਬਾਈਲ ਦੂਜੇ ਕਮਰੇ ਵਿੱਚ ਸੀ। ਉਹ ਜਾ ਕੇ ਫੋਨ ਚੁੱਕਦੀ ਹੈ, ਦੂਜੇ ਪਾਸਿਓਂ ਆਵਾਜ਼ ਆਉਂਦੀ ਹੈ, "ਹੈਲੋ, ਕੀ ਤੁਸੀਂ ਮਿਸਿਜ਼ ਅਮਰ ਬੋਲਦੇ ਪਏ ਹੋ? ਜੀ, ਇਹ ਦੱਸਦੇ ਹੋਏ ਬਹੁਤ ਦੁੱਖ ਹੋ ਰਿਹਾ ਹੈ ਕਿ ਇੱਕ ਖ਼ਤਰਨਾਕ ਹਾਦਸਾ ਵਾਪਰਿਆ ਹੈ। ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਉਸ ਵਿਅਕਤੀ ਦੀ ਜੇਬ ਵਿੱਚੋਂ ਸਾਨੂੰ ਇਹ ਪਰਸ ਅਤੇ ਫੋਨ ਮਿਲਿਆ ਹੈ। ਪਰਸ ਵਿੱਚ ID card ਹੈ ਜਿਸ 'ਤੇ ਅਮਰ ਦਾ ਨਾਮ ਲਿਖਿਆ ਹੈ ਅਤੇ ਫੋਨ ਵਿੱਚ ਤੁਹਾਡਾ ਨੰਬਰ ਮਾਈ ਸਵੀਟ ਵਾਈਫ ਨਾਮ ਨਾਲ ਸੇਵ ਕੀਤਾ ਹੋਇਆ ਸੀ।" ਜਦੋਂ ਸਿਮਰਨ ਇਹ ਸੁਣਦੀ ਹੈ ਤਾਂ ਉਸਦਾ ਸਿਰ ਚਕਰਾਉਣ ਲੱਗਦਾ ਹੈ ਅਤੇ ਉਹ ਧੜੰਮ ਨਾਲ ਉੱਥੇ ਹੀ ਬੈਠ ਜਾਂਦੀ ਹੈ ਅਤੇ ਕਹਿੰਦੀ ਹੈ, ਇੰਸਪੈਕਟਰ ਸਾਹਿਬ, ਤੁਸੀਂ ਇਹ ਕੀ ਕਹਿੰਦੇ ਪਏ ਹੋ? ਮੇਰਾ ਪਤੀ ਤਾਂ ਇੱਥੇ ਹੀ ਹੈ। ਸਾਹਮਣੇ ਤੋਂ ਇੰਸਪੈਕਟਰ ਕਹਿੰਦੇ ਹਨ, ਮੈਡਮ, ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਤੁਹਾਨੂੰ ਹਸਪਤਾਲ ਆਉਣਾ ਪਵੇਗਾ ਲਾਸ਼ ਦੀ ਪਹਿਚਾਣ ਲਈ। ਇੰਨਾ ਕਹਿ ਕੇ ਇੰਸਪੈਕਟਰ ਸਾਹਿਬ ਫੋਨ ਰੱਖ ਦਿੰਦੇ ਹਨ। ਇੰਸਪੈਕਟਰ ਦੀਆਂ ਗੱਲਾਂ ਸੁਣ ਕੇ ਸਿਮਰਨ ਕੰਬਣ ਲੱਗ ਜਾਂਦੀ ਹੈ ਅਤੇ ਆਪਣੇ ਆਪ ਨਾਲ ਗੱਲਾਂ ਕਰਨ ਲੱਗਦੀ ਹੈ, ਇਹ ਕਿਵੇਂ ਹੋ ਸਕਦਾ ਹੈ? ਅਮਰ ਤਾਂ ਇੱਥੇ ਹੀ ਮੇਰੇ ਸਾਹਮਣੇ ਹੈ। ਉਹਨਾਂ ਨੇ ਮੈਨੂੰ ਹੁਣੇ ਗੁਲਦਸਤਾ ਅਤੇ ਗਿਫਟ ਦਿੱਤਾ। ਇੰਸਪੈਕਟਰ ਸਾਹਿਬ ਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਹੋਵੇਗੀ। ਮੈਨੂੰ ਯਕੀਨ ਹੈ ਕਿ ਉਹ ਲਾਸ਼ ਅਮਰ ਦੀ ਨਹੀਂ ਹੋ ਸਕਦੀ। ਹੇ ਰੱਬਾ, ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਮੈਂ ਕੀ ਕਰਾਂ? ਹੇ ਰੱਬਾ, ਮੇਰੇ ਅਮਰ ਨੂੰ ਮੇਰੇ ਤੋਂ ਦੂਰ ਨਾ ਕਰੀਂ। ਮੈਂ ਉਸ ਨਾਲ ਬਹੁਤ ਪਿਆਰ ਕਰਦੀ ਹਾਂ। ਮੈਂ ਉਸਦੇ ਬਿਨਾਂ ਜੀ ਹੀ ਨਹੀਂ ਸਕਦੀ। ਉਸਦੇ ਬਿਨਾਂ ਮੈਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਸੀ ਕਰ ਸਕਦੀ। ਇਹ ਕਹਿੰਦੇ ਹੋਏ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪੈਂਦੀ ਹੈ। ਉਸ ਦੀਆਂ ਅੱਖਾਂ ਸਾਹਮਣੇ ਸਾਰੀਆਂ ਪੁਰਾਣੀਆਂ ਯਾਦਾਂ ਘੁੰਮਣ ਲੱਗ ਪੈਂਦੀਆਂ ਹਨ। ਅਮਰ ਦਾ ਬਹੁਤ ਸਾਰਾ ਪਿਆਰ, ਦੁਲਾਰ, ਜਦੋਂ ਉਹ ਬਿਮਾਰ ਹੁੰਦੀ ਸੀ ਤਾਂ ਅਮਰ ਦਾ ਉਸਦਾ ਖਿਆਲ ਰੱਖਣਾ, ਰੁੱਸਣਾ ਅਤੇ ਰੁੱਸ ਜਾਣ ਤੇ ਸਰਪ੍ਰਾਈਜ਼ ਗਿਫਟ ਦੇ ਕੇ ਮਨਾਉਣਾ, ਛੋਟੀਆਂ-ਛੋਟੀਆਂ ਗੱਲਾਂ ਤੇ ਲੜਨਾ। ਅਮਰ ਨੇ ਉਸਦਾ ਸਹਿਯੋਗ ਵੀ ਕੀਤਾ ਸੀ। ਉਸ ਨੂੰ ਸਾਰੀਆਂ ਪਿਛਲੀਆਂ ਯਾਦਾਂ ਯਾਦ ਆਉਣ ਲੱਗੀਆਂ। ਵੈਸੇ ਤਾਂ ਅਮਰ ਉਸ ਨੂੰ ਹਮੇਸ਼ਾ ਪਿਆਰੇ-ਪਿਆਰੇ ਸਰਪ੍ਰਾਈਜ਼ ਗਿਫਟ ਦਿੰਦਾ ਸੀ, ਪਰ ਅੱਜ ਦਾ ਇਹ ਸਰਪ੍ਰਾਈਜ਼ ਸਿਮਰਨ ਦੀ ਜਾਨ ਕੱਢਣ ਵਾਲਾ ਸੀ। ਕਿਸੇ ਤਰ੍ਹਾਂ ਡਿੱਗਦੀ ਸੰਭਲਦੀ ਬਰਾਂਡੇ ਵੱਲ ਵਧੀ। ਉੱਥੇ ਜਾ ਕੇ ਦੇਖਿਆ ਤਾਂ ਨਾ ਹੀ ਅਮਰ ਸੀ ਅਤੇ ਨਾ ਹੀ ਉਸਦਾ ਕੋਈ ਦਿੱਤਾ ਹੋਇਆ ਗਿਫਟ, ਨਾ ਹੀ ਫੁੱਲਾਂ ਦਾ ਗੁਲਦਸਤਾ। ਇਹ ਸਭ ਦੇਖ ਕੇ ਸਿਮਰਨ ਦਾ ਸਿਰ ਚਕਰਾਉਣ ਲੱਗਾ। ਉਹ ਡਿੱਗਣ ਹੀ ਵਾਲੀ ਸੀ ਕਿ ਅਮਰ ਉਸਨੂੰ ਪਿੱਛੋਂ ਦੀ ਆ ਕੇ ਫੜ ਲੈਂਦਾ ਹੈ। ਜਦੋਂ ਸਿਮਰਨ ਅਮਰ ਨੂੰ ਦੇਖਦੀ ਹੈ ਤਾਂ ਉਸਨੂੰ ਸੁੱਖ ਵਿੱਚ ਆ ਕੇ ਜ਼ੋਰ ਨਾਲ ਗਲੇ ਲੱਗ ਜਾਂਦੀ ਹੈ, ਇੱਦਾਂ ਜਿਵੇਂ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਅਮਰ ਨਾਲ ਮਿਲੀ ਹੋਵੇ ਅਤੇ ਰੋਣ ਲੱਗ ਜਾਂਦੀ ਹੈ। ਅਮਰ ਉਸਨੂੰ ਤਸੱਲੀ ਦਿੰਦਾ ਹੈ। ਉਸਨੂੰ ਤਾਂ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਸਿਮਰਨ ਨੂੰ ਅਚਾਨਕ ਹੋ ਕੀ ਗਿਆ। ਉਸਨੇ ਸਿਮਰਨ ਨੂੰ ਕੁਰਸੀ ਤੇ ਬਿਠਾਇਆ, ਪਾਣੀ ਪਿਆਇਆ, ਫਿਰ ਉਸ ਤੋਂ ਪੁੱਛਿਆ। ਸਿਮਰਨ ਨੇ ਸਾਰੀ ਗੱਲ ਦੱਸ ਦਿੱਤੀ ਅਤੇ ਉਸ ਤੋਂ ਪੁੱਛਿਆ, ਤੁਹਾਡਾ ਪਰਸ ਅਤੇ ਫੋਨ ਕਿੱਥੇ ਹੈ? ਅਮਰ ਉਸ ਨੂੰ ਦੱਸਦਾ ਹੈ, ਅੱਜ ਦਫ਼ਤਰ ਵਿੱਚ ਮੇਰਾ ਕੰਮ ਜਲਦੀ ਖਤਮ ਹੋ ਗਿਆ ਸੀ ਤਾਂ ਘਰ ਆਉਂਦੇ ਹੋਏ ਤੈਨੂੰ ਮਨਾਉਣ ਲਈ ਗੁਲਦਸਤਾ ਲੈਣ ਬਾਜ਼ਾਰ ਗਿਆ ਸੀ। ਬਾਜ਼ਾਰ ਵਿੱਚ ਬਹੁਤ ਭੀੜ ਸੀ ਅਤੇ ਉੱਥੇ ਕਿਸੇ ਨੇ ਭੀੜ ਦਾ ਫਾਇਦਾ ਉਠਾ ਕੇ ਮੇਰਾ ਫੋਨ ਅਤੇ ਪਰਸ ਚੋਰੀ ਕਰ ਲਿਆ।
ਪਰ ਮੈਨੂੰ ਇਸ ਚੋਰ ਲਈ ਬਹੁਤ ਬੁਰਾ ਲੱਗ ਰਿਹਾ ਹੈ। ਅਮਰ ਦੀਆਂ ਗੱਲਾਂ ਸੁਣ ਕੇ ਸਿਮਰਨ ਨੇ ਅਮਰ ਤੋਂ ਮਾਫ਼ੀ ਮੰਗਦੇ ਹੋਏ ਕਿਹਾ, ਅਮਰ, ਮੈਨੂੰ ਮਾਫ਼ ਕਰ ਦਿਓ, ਇਸ ਵਾਰ ਮੈਂ ਬਹੁਤ ਜ਼ਿਆਦਾ ਰੁੱਸ ਗਈ ਸੀ। ਇੰਸਪੈਕਟਰ ਸਾਹਿਬ ਦੀਆਂ ਗੱਲਾਂ ਸੁਣ ਕੇ ਮੈਨੂੰ ਇੱਕ ਪਲ ਲਈ ਅਜਿਹਾ ਲੱਗਾ ਕਿ ਮੈਂ ਸੱਚਮੁੱਚ ਤੁਹਾਨੂੰ ਗੁਆ ਚੁੱਕੀ ਹਾਂ। ਤਦ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਮੈਂ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਹਾਂ। ਪਲੀਜ਼ ਮੈਨੂੰ ਮਾਫ਼ ਕਰ ਦੇਵੋ। ਅਮਰ ਦੇ ਚਿਹਰੇ ਤੇ ਮੁਸਕਾਨ ਸੀ। ਉਸਨੇ ਕਿਹਾ, ਸਿਮਰਨ, ਮੈਂ ਵੀ ਤੇਰੇ ਨਾਲ ਬਹੁਤ ਪਿਆਰ ਕਰਦਾ ਹਾਂ ਅਤੇ ਮਾਫ਼ੀ ਤਾਂ ਮੈਨੂੰ ਮੰਗਣੀ ਚਾਹੀਦੀ ਹੈ। ਮੈਂ ਤੇਰਾ ਬਹੁਤ ਦਿਲ ਦੁਖਾਇਆ ਹੈ। ਤੂੰ ਮੇਰੇ ਲਈ ਕਿੰਨੇ ਪਿਆਰ ਨਾਲ ਖਾਣਾ ਬਣਾਇਆ ਸੀ, ਮੇਰੇ ਲਈ ਸਜ ਸੰਵਰ ਕੇ ਮੇਰੀ ਉਡੀਕ ਕਰਦੀ ਰਹੀ ਅਤੇ ਮੈਂ ਪਾਗਲ ਬਾਹਰੋਂ ਖਾਣਾ ਖਾ ਕੇ ਆ ਗਿਆ ਅਤੇ ਤੈਨੂੰ ਦੱਸਿਆ ਵੀ ਨਹੀਂ ਅਤੇ ਨਾ ਹੀ ਤੇਰੇ ਵੱਲ ਦੇਖ ਕੇ ਤੇਰੀ ਤਾਰੀਫ਼ ਕੀਤੀ ਅਤੇ ਸਭ ਤੋਂ ਵੱਡੀ ਗੱਲ, ਆਪਣੀ ਵਿਆਹ ਦੀ ਸਾਲਗਿਰਾ ਹੀ ਭੁੱਲ ਗਿਆ। ਸੱਚਮੁੱਚ ਜਦੋਂ ਤੂੰ ਰੁੱਸੀ ਹੋਈ ਸੀ ਤਾਂ ਮੈਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਸਿਮਰਨ, ਕੀ ਤੂੰ ਮੈਨੂੰ ਮਾਫ਼ ਕੀਤਾ? ਫਿਰ ਦੋਵੇਂ ਹੱਸਣ ਲੱਗ ਪੈਂਦੇ ਹਨ। ਪਿਆਰੇ ਦੋਸਤੋ, ਅੱਜ ਤਾਂ ਅਮਰ ਅਤੇ ਸਿਮਰਨ ਨੂੰ ਇੱਕ ਦੂਜੇ ਤੋਂ ਮਾਫ਼ੀ ਮੰਗਣ ਲਈ ਦੂਜਾ ਮੌਕਾ ਮਿਲ ਗਿਆ। ਪਰ ਸੋਚੋ, ਜੇ ਸੱਚਮੁੱਚ ਉਸ ਵਕਤ ਚੋਰ ਦੀ ਥਾਂ ਅਮਰ ਹੁੰਦਾ ਤਾਂ ਕੀ ਸਿਮਰਨ ਆਪਣੇ ਆਪ ਨੂੰ ਜ਼ਿੰਦਗੀ ਭਰ ਮਾਫ਼ ਕਰ ਪਾਉਂਦੀ? ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ। ਇਸ ਲਈ ਇੱਕ ਦੂਜੇ ਨਾਲ ਰੁੱਸੇ ਰਹਿਣ ਨਾਲੋਂ ਬਿਹਤਰ ਹੈ ਕਿ ਅਹੰਕਾਰ ਨੂੰ ਛੱਡ ਕੇ ਮਾਫ਼ੀ ਮੰਗਣ ਵਿੱਚ ਪਹਿਲ ਕਰੀਏ। ਕੀ ਪਤਾ ਜ਼ਿੰਦਗੀ ਸਾਨੂੰ ਦੂਜਾ ਮੌਕਾ ਦੇਵੇ ਜਾਂ ਨਾ ਦੇਵੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।